ਤੇ ਅਕਸਰ ਦੁਨੀਆ ਦੇ ਵਿੱਚ ਇੱਕ ਗੱਲ ਕਹੀ ਗਈ ਨਾ, ਜੰਗ ਤੇ ਪਿਆਰ ਦੇ ਵਿੱਚ ਸਭ ਕੁਝ ਜਾਇਜ਼ ਹੈ, ਪਰ ਗੁਰੂ ਘਰ ਨੇ ਆਖਿਆ ਨਹੀਂ, ਜੰਗ ਵੀ ਅਸੂਲਾਂ ਦੇ ਨਾਲ ਲੜੀ ਜਾਂਦੀ ਹੈ ਤੇ ਪਿਆਰ ਵੀ ਅਸੂਲਾਂ ਦੇ ਉੱਪਰ ਖੜਾ ਹੋਵੇ ਤਾਂ ਹੀ ਨਿਭਦਾ ਹੈ, ਸਾਰਾ ਕੁਝ ਜਾਇਜ਼ ਨਹੀਂ ਹੁੰਦਾ। ਇੱਥੇ ਸੰਘਰਸ਼ ਦੀ ਵੀ ਸ਼ਿਖਰਤਾ ਹੈ ਤੇ ਪਿਆਰ ਦੀ ਵੀ ਸ਼ਿਖਰਤਾ ਹੈ। ਤੇ ਮਿਆਰ ਕਿੰਨਾ ਉੱਚਾ ਹੈ, ਅਸੂਲ ਕਿੰਨੇ ਮਹਾਨ ਨੇ। ਜਦੋਂ ਉਸ ਚੀਜ਼ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਅੰਦਰ ਐਨਾਲਾਈਜ਼ ਕਰੋਗੇ ਤੇ ਮਹਿਸੂਸ ਕਰੋਗੇ ਕਿ ਤਿੰਨ ਸੌ ਵੀਹ ਸਾਲ ਹੋ ਗਏ ਸਾਨੂੰ ਗੱਲ ਕਰਦੇ, ਅਸੀਂ ਸਿੱਖੇ ਕੁਝ ਨਹੀਂ, ਜੀਵਨ ਦੇ ਵਿੱਚ ਪ੍ਰਾਪਤੀ ਕੁਝ ਨਹੀਂ ਕੀਤਾ। ਐਵੇਂ ਥੋੜਾ ਅਦੀਬ ਨੇ ਗੱਲ ਕਹੀ, ਸੂਰਜ ਦੀਆਂ ਸੁਨਹਿਰੀ ਅੱਖਾਂ, ਲੱਖਾਂ ਜ਼ੁਲਮ ਜਗਤ ਦੇ ਦੇਖੇ, ਪਰ ਇਹੋ ਜਿਹਾ ਖੂਨੀ ਸਾਕਾ ਅੱਗੇ ਵਿੱਚ ਸੰਸਾਰ ਨਾ ਹੋਇਆ। ਠੀਕ ਹੈ, ਹਰ ਸਾਲ ਅਸੀਂ ਭਾਵੁਕ ਹੋ ਕੇ ਅੱਜ ਤਾਂ ਕੀਰਤਨੀਏ ਵੀ ਗੁਰਬਾਣੀ ਦੇ ਸ਼ਬਦਾਂ ਨੂੰ ਛੱਡ ਕੇ ਕਵਿਤਾਵਾਂ ਵਾਲੇ ਪਾਸੇ ਨੂੰ ਹੋਏ, ਪਰ ਉੱਥੇ ਗੱਲ ਕੀ ਕੀਤੀ ਜਾ ਰਹੀ? ਉਹਨਾਂ ਨੂੰ ਪੁੱਛਿਆ ਜਾ ਰਿਹਾ ਕਿ ਤੁਹਾਨੂੰ ਇਹ ਤਾਕਤ ਕਿੱਥੋਂ ਮਿਲੀ ਹੈ ਤੇ ਕੀ ਗੱਲ ਕੀਤੀ ਜਾ ਰਹੀ? ਇਸ ਬਾਣੀ ਦੇ ਵਿੱਚੋਂ ਤਾਕਤ ਮਿਲੀ ਹੈ, ਇਹਨਾਂ ਸ਼ਬਦਾਂ ਦੇ ਵਿੱਚੋਂ ਤਾਕਤ ਮਿਲੀ ਹੈ। ਆਪਣੇ ਆਪ ਦੇ ਵਿੱਚ ਇਹ ਗੱਲ ਬੜੀ ਸਮਝਣ ਵਾਲੀ ਹੈ। ਹੁਣ ਸਰਸਾ ਦੇ ਕੰਢੇ ਦੇ ਉੱਪਰ ਬੈਠ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਣੀ ਪੜ੍ਹੀ ਹੈ। ਅੱਜ ਕਈ ਵਾਰ ਗੱਲਾਂ ਕਰਨ ਵਾਲੇ ਕਰ ਜਾਂਦੇ ਆ, ਕੀ ਹੋ ਗਿਆ, ਸਮਾਂ ਵਲਾ ਲੈਣਾ ਚਾਹੀਦਾ ਸੀ। ਇੱਕ ਬੰਨੇ ਲੱਖਾਂ ਦੀ ਤਾਦਾਦ ਦੇ ਵਿੱਚ ਦੁਸ਼ਮਣ ਹੈ, ਦੂਜੇ ਬੰਨੇ ਮੀਂਹ ਪੈਂਦਾ ਪਿਆ ਹੈ, ਸਾਰਾ ਕੁਝ ਹੋ ਰਿਹਾ ਹੈ, ਕੀ ਹੋ ਗਿਆ, ਸਮਾਂ ਵਲਾ ਲੈਣਾ ਚਾਹੀਦਾ ਸੀ। ਪਰ ਮੇਰਾ ਗੁਰੂ ਕੋਈ ਆਮ ਜੰਗ ਥੋੜਾ ਲੜ ਰਿਹਾ, ਧਰਮ ਯੁੱਧ ਲੜ ਰਿਹਾ। ਆਉਣ ਵਾਲੇ ਜ਼ਮਾਨੇ ਨੂੰ ਦੱਸਣਾ ਹੈ ਕਿ ਸਿੱਖੋ, ਤੁਸੀਂ ਹਰ ਚੀਜ਼ ਤੋਂ ਬਿਨਾਂ ਸਰਵਾਈਵ ਕਰ ਜਾਓਗੇ, ਪਰ ਗੁਰੂ ਨਾਨਕ ਦੇ ਸ਼ਬਦਾਂ ਤੋਂ ਬਿਨਾਂ ਤੁਸੀਂ ਸੰਘਰਸ਼ ਲੜ ਵੀ ਨਹੀਂ ਸਕਦੇ ਤੇ ਜਿੱਤ ਵੀ ਨਹੀਂ ਸਕਦੇ। ਦੁਸ਼ਮਣ ਨੇ ਤਾਂ ਇਹੀ ਸੋਚਿਆ ਸੀ ਨਾ ਕਿ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਅਸੀਂ ਕਿਲੇ ਤੋਂ ਬਾਹਰ ਕਰਾਂਗੇ, ਇਹ ਸਾਡੇ ਸਾਹਮਣੇ ਗੋਡੇ ਟੇਕਣ ਵਾਸਤੇ ਮਜਬੂਰ ਹੋ ਜਾਣਗੇ। ਪਰ ਪਾਤਸ਼ਾਹ ਜੀ ਇੱਕ ਗੱਲ ਕਹਿੰਦੇ ਆਪਣੇ ਸਿੰਘਾਂ ਨੂੰ, ਇਹ ਭੁਲੇਖਾ ਇਹਨਾਂ ਦਾ ਕਿ ਗੁਰੂ ਕੇ ਸਿੰਘ ਇਹ ਕਿਲੇ ਤੋਂ ਬਾਹਰ ਆ ਜਾਣਗੇ, ਸ਼ਾਇਦ ਸਾਡੀ ਤਾਕਤ ਨੂੰ ਦੇਖ ਕੇ ਇਹ ਸਾਡੇ ਸਾਹਮਣੇ ਝੁਕ ਜਾਣਗੇ। ਨਹੀਂ ਸਿੰਘੋ, ਇਹਨਾਂ ਨੂੰ ਦੱਸਣਾ ਹੈ, ਅਨੰਦਪੁਰ ਦਾ ਕਿਲਾ ਛੱਡਿਆ, ਜੰਗ ਨਹੀਂ ਛੱਡੀ, ਤੇ ਸਿੰਘ ਕਦੇ ਜੰਗ ਛੱਡਦਾ ਵੀ ਨਹੀਂ। ਅੱਜ ਤਾਂ ਅਸੀਂ ਜੰਗ ਦੇ ਰੂਪ ਨੂੰ ਹੀ ਨਹੀਂ ਆਪਣੀ ਜ਼ਿੰਦਗੀ ਦੇ ਅੰਦਰ ਸਮਝਣ ਵਾਸਤੇ ਤਿਆਰ।
ਹਰ ਬੰਦਾ ਨਿੱਕੀ ਜਿਹੀ ਗੱਲ ਤੇ ਹਾਈਪਰ ਹੋ ਕੇ ਮਰਨ ਮਾਰਨ ਤੇ ਉਤਾਰੂ ਹੋ ਜਾਂਦਾ ਹੈ। ਉਸ ਜੰਗ ਤੋਂ ਲੜਨ ਤੋਂ ਪਹਿਲਾਂ ਦੋ ਜੰਗਾਂ ਗੁਰੂ ਸਾਹਿਬ ਕਹਿੰਦੇ ਹੋਰ ਲੜ ਤੂੰ ਆਪਣੇ ਜੀਵਨ ਦੇ ਅੰਦਰ। ਇੱਕ ਹੈ ਵਿਚਾਰਾਂ ਦੀ ਜੰਗ, ਜਿਹੜੀ ਜੰਗ ਕਦੇ ਹਰਿਦੁਆਰ ਦੀ ਧਰਤੀ ਦੇ ਉੱਪਰ ਬੈਠ ਕੇ ਗੁਰੂ ਨਾਨਕ ਸਾਹਿਬ ਜੀ ਨੇ ਫੋਕੀਆਂ ਰੀਤਾਂ ਰਸਮਾਂ ਦੇ ਖਿਲਾਫ ਲੜੀ ਸੀ ਆਪਣੀਆਂ ਦਲੀਲਾਂ ਦੇ ਨਾਲ। ਗੁਰੂ ਨਾਨਕ ਸਾਹਿਬ ਜਿੱਥੇ ਵੀ ਗਏ, ਉਹਨਾਂ ਨੇ ਵਿਚਾਰ ਕਰਕੇ ਸੰਘਰਸ਼ ਕੀਤਾ ਹੈ ਕਿ ਸਿੱਖ ਗੁਣਾਂ ਕਰਕੇ, ਗਿਆਨ ਕਰਕੇ, ਦਲੀਲਾਂ ਕਰਕੇ, ਵਿਵੇਕ ਬੁੱਧ ਕਰਕੇ ਇੰਨਾ ਸਮਰੱਥ ਹੋ ਜਾਵੇ ਕਿ ਆਪਣੀ ਜ਼ਿੰਦਗੀ ਦੇ ਅੰਦਰ ਜੋ ਅਸਲ ਵਿਚਾਰਧਾਰਾ ਹੈ, ਜੋ ਸੱਚ ਦੀ ਵਿਚਾਰਧਾਰਾ ਹੈ, ਉਸ ਨੂੰ ਬੜੀ ਬੇਬਾਕੀ ਦੇ ਨਾਲ ਬੋਲਣ ਦੀ ਸਮਰੱਥਾ ਰੱਖਦਾ ਹੋਵੇ। ਦੂਜੀ ਜੰਗ ਹੈ, ਅਸੀਂ ਵਿਕਾਰਾਂ ਦੇ ਖਿਲਾਫ ਲੜਨੀ ਹੈ। ਮਹਿਸੂਸ ਕਰੋ, ਇਸ ਜੰਗ ਦੇ ਵਿੱਚ ਅਸੀਂ ਸਾਰੇ ਹਾਰੀ ਬੈਠੇ ਹਾਂ, ਹਰ ਬੰਦਾ ਹਾਰਿਆ ਹੋਇਆ। ਵਿਕਾਰ ਜਿੱਦਾਂ ਚਾਹੁੰਦੇ ਆ ਸਾਨੂੰ ਆਪਣਾ ਗੁਲਾਮ ਬਣਾ ਕੇ ਸਾਡੀ ਥਾਂ ਥਾਂ ਦੇ ਉੱਪਰ ਬੇਇੱਜ਼ਤੀ ਕਰਵਾ ਦਿੰਦੇ ਆ। ਬੰਦੇ ਨੂੰ ਕਈ ਵਾਰ ਕੋਈ ਫਰਕ, ਇੰਨੀ ਦੁਨੀਆ ਦੇ ਵਿੱਚ ਕਈ ਵਾਰ ਨਮੋਸ਼ੀ ਹੋ ਜਾਂਦੀ ਹੈ ਕਿ ਬੰਦੇ ਨੂੰ ਇਹ ਗੱਲਾਂ ਫੀਲ ਹੋਣੀਆਂ ਵੀ ਮਹਿਸੂਸ ਵੀ ਨਹੀਂ ਹੁੰਦੀਆਂ, ਫੀਲ ਵੀ ਨਹੀਂ ਹੁੰਦੀਆਂ ਇਹ ਗੱਲਾਂ। ਤੇ ਜਿਹੜੇ ਵਿਚਾਰਾਂ ਦੇ ਸੰਘਰਸ਼ ਦੇ ਵਿੱਚ ਜਿੱਤੇ ਆ, ਜਿਹੜੇ ਵਿਕਾਰਾਂ ਕਰਕੇ ਜਿੱਤੇ ਆ, ਉਸ ਤੋਂ ਬਾਅਦ ਉਹਨਾਂ ਦੇ ਹੱਥਾਂ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹਥਿਆਰ ਪਕੜਾਏ। ਅੱਜ ਇੱਕ ਗੱਲ ਚੱਲਦੀ ਹੈ ਨਾ ਕਿ ਲਾਲਚ ਵਸ ਹੋ ਕੇ ਧਰਮ ਤਬਦੀਲ ਕਰ ਲਿਆ, ਧਰਮ ਪਰਿਵਰਤਨ ਹੋ ਰਿਹਾ। ਜਿਹੜੇ ਬੰਦੇ ਵੀ ਠੀਕ ਹੈ, ਧਰਮ ਦਾ ਪ੍ਰਚਾਰ ਹੋਣਾ ਚਾਹੀਦਾ ਹੈ, ਕੌਮ ਦੀ ਗੱਲ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਚੰਦ ਲਾਲਚ ਪੈਸਿਆਂ ਦੇ ਬਦਲੇ ਆਪਣਾ ਦੀਨੇ ਈਮਾਨ ਸਾਰਾ ਕੁਝ ਵੇਚਣ ਵਾਸਤੇ ਤਿਆਰ ਹੋਣ, ਤੁਸੀਂ ਉਹਨਾਂ ਨੂੰ ਜਿੰਨੀਆਂ ਮਰਜ਼ੀ ਦਲੀਲਾਂ ਦਿਓ, ਜਿਹੜੇ ਵਿਕਾਰਾਂ ਦੇ ਉੱਪਰ ਨਹੀਂ ਜਿੱਤ ਪਾਏ। ਜਿਵੇਂ ਭਾਈ ਸਾਹਿਬ ਜੀ ਨੇ ਗੱਲ ਕੀਤੀ, ਗੰਗੂ ਦਾ ਜ਼ਿਕਰ ਹੋਇਆ ਮੇਰੇ ਤੋਂ ਪਹਿਲਾਂ, ਉਹਨੂੰ ਕਿਹਨੇ ਹਰਾਇਆ? ਹਾਲਾਂਕਿ ਉਹ ਵੀ ਗੁਰੂ ਘਰ ਦਾ ਸੇਵਾਦਾਰ ਰਿਹਾ, ਜੋ ਇਤਿਹਾਸ ਕਹਿੰਦੇ। ਕਿੱਥੋਂ ਹਾਰਿਆ? ਲੋਭ ਤੋਂ ਹਾਰ ਗਿਆ। ਵਿਕਾਰ ਹੈ ਨਾ, ਇਸ ਨੂੰ ਜਿੱਤ ਨਹੀਂ ਪਾਇਆ। ਤੇ ਜੋਗੀ ਅੱਲਾ ਯਾਰ ਖਾਂ ਇੱਕ ਗੱਲ ਕਹਿੰਦੇ, ਦੁਨੀਆ ਮੇਂ ਆਪਣੇ ਨਾਮ ਕੋ ਬਦਨਾਮ ਕਰ ਗਿਆ, ਦੁਸ਼ਮਣ ਵੀ ਜੋ ਨਾ ਕਰਤਾ ਉਹ ਇਹ ਕੰਮ ਕਰ ਗਿਆ। ਬਸ ਆਹੀ ਔਗਣ ਸੀ ਉਹਦੇ ਅੰਦਰ, ਲਾਲਚ ਵਸ ਹੋ ਕੇ ਦੋਹਰਾ ਲਾਲਚ ਆ ਗਿਆ। ਇੱਕ ਤਾਂ ਮਾਤਾ ਜੀ ਵਾਲੀ ਖੁਰਜੀ ਚੁਰਾ ਲਈ, ਦੂਜੀ ਜਿਹੜੀ ਹੈ ਉਹਨੂੰ ਇਹ ਵੀ ਆਸ ਸੀ ਕਿ ਇਹ ਬਾਗੀ ਨੇ ਇਨਾਮ ਰੱਖੇ ਜਾ ਚੁੱਕੇ ਇਹਨਾਂ ਦੇ ਉੱਪਰ, ਇਹਨਾਂ ਨੂੰ ਮੈਂ ਪਕੜਾਵਾਂਗਾ ਤੇ ਇਹ ਉਧਰੋਂ ਵੀ ਮੈਨੂੰ ਇਨਾਮ ਮਿਲੇਗਾ।
ਪਰ ਕਹਿੰਦੇ ਆ, ਗੁਰਬਾਣੀ ਨੇ ਆਖਿਆ, ਬਹੁਤਾ ਲਾਲਚ ਬੰਦੇ ਨੂੰ ਨਾ ਘਰ ਦਾ ਛੱਡਦਾ ਤੇ ਨਾ ਘਾਟ ਦਾ ਛੱਡਦਾ। ਜਿਉ ਕੂਕਰ ਹਰਕਾਇਆ ਧਾਵੇ ਦਹਿ ਦੇ ਜਾਏ, ਲੋਭੀ ਜੰਤ ਨਾ ਜਾਣੇ ਭਖ ਅਭਖ ਸਭ ਖਾਏ। ਚਲੋ ਸਾਹਿਬਜ਼ਾਦੇ ਤਾਂ ਪਕੜਾ ਦਿੱਤੇ, ਮਾਤਾ ਜੀ ਨੂੰ ਪਕੜਾ ਦਿੱਤਾ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਹਾਕਮਾਂ ਨੂੰ ਕਿ ਇਹ ਤਾਂ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕਰਦਾ ਰਿਹਾ, ਇਹਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਰਾਜ ਪਤਾ ਹੋਣਗੇ, ਇਹਨੂੰ ਫੜੋ। ਉਹਨਾਂ ਫੜਿਆ, ਇੰਨਾ ਕੁੱਟਿਆ, ਹਾਕਮਾਂ ਦੀ ਮਾਰ ਖਾਂਦਾ ਖਾਂਦਾ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਆ ਆ ਲਾਲਚ ਨੇ ਉਸ ਬੰਦੇ ਨੂੰ ਇੱਥੇ ਲਿਆਣ ਕੇ ਸਿੱਟਿਆ। ਕੋਈ ਸਿੱਖਿਆ ਜੀਵਨ ਦੇ ਅੰਦਰ ਇਹਨਾਂ ਘਟਨਾਵਾਂ ਦੇ ਵਿੱਚੋਂ? ਠੀਕ ਹੈ, ਗੁਰਮਤਿ ਜਿਹੜੀ ਹੈ ਨਾ ਹਸਾਉਣ ਵਾਸਤੇ ਹੈ ਤੇ ਨਾ ਰਵਾਉਣ ਵਾਸਤੇ ਹੈ।